ਹਲਦੀ ਦੇਖੋ ਜੀ, ਜਿਹੜਾ ਲਾਉਣ ਦਾ ਸਹੀ ਤਰੀਕਾ ਹੈ ਉਹ ਅਪ੍ਰੈਲ ਦਾ ਮਹੀਨੇ ਹੁੰਦਾ ਸਹੀ। ਚਲੋ ਕੋਈ ਗੱਲ ਨਹੀਂ, ਹਜੇ ਵੀ ਜੇ ਕੋਈ ਲਾਉਣੀ ਚਾਹੁੰਦਾ, ਅਸੀਂ ਵੀ ਲਾਉਣੀ ਹਜੇ, ਜਲਦੀ ਹੋ ਜੇ ਗਰਮੀ ਤੋਂ ਉਨੀ ਵਧੀਆ। ਇਹ ਜਿਹੜਾ ਬੀਜਣ ਦਾ ਸਹੀ ਸਮਾਂ ਹੀ ਹੈ। ਕਹਿੰਦਾ ਮਤਲਬ ਜੇ ਇਹਨੂੰ ਤੁਸੀਂ ਮਾਰਚ ਦੇ ਮਹੀਨੇ ਵੀ ਹਲਦੀ ਬੀਜ ਲਈ, ਉਗਣਾ ਉਹਨੇ ਜਾ ਕੇ ਮਈ ਦੇ ਮਹੀਨੇ ਹੈ।
ਅੱਛਾ।
ਹਾਂ, ਵੀ ਉਗਦੀ ਇਹਨੇ ਉਦੋਂ ਉਗਣਾ ਜਦੋਂ ਗਰਮੀ ਪੂਰੀ ਪੈਣ ਲੱਗ ਪਈ, ਟੈਂਪਰੇਚਰ ਥੋੜ੍ਹਾ 30 ਤੋਂ ਉੱਪਰ ਜਾ ਵੜਿਆ, ਜਿਵੇਂ ਅੱਜ 35। ਇਹ ਜ਼ਮੀਨ 'ਚ ਪਈ ਰਹੂ, ਗਲਦੀ ਨਹੀਂ। ਕਹਿੰਦਾ ਮਤਲਬ ਕਈਆਂ ਨੇ ਪਹਿਲਾਂ ਬੀਜੀ ਹੈ ਅਤੇ ਸਾਨੂੰ ਹੁਣ ਫੋਨ ਕਰਦੇ ਆ ਉੱਗਰੀ ਦੀ ਮਾਰਚ ਦੇ ਮੇਲੇ ਮੂਲੇ 'ਚ ਥੋੜ੍ਹੀ ਬਹੁਤੀ ਲੈ ਕੇ, ਪਰ ਇਹਨੇ ਉੱਗਣਾ ਮਈ ਦੇ ਮਹੀਨੇ ਆਣ ਕੇ। ਜੇ ਤੁਸੀਂ ਅਪ੍ਰੈਲ 'ਚ ਬੀਜੀ ਤਾਂ ਵੀ ਮਈ ਦੇ ਮਹੀਨੇ, ਜਿਹੜੀ ਹੁਣ ਬੀਜਾਂਗੇ ਤਾਂ 15-20 ਦਿਨਾਂ 'ਚ ਬਾਹਰ ਆ ਜਾਊਗੀ। ਅਤੇ ਜਿਹਨੇ ਮਾਰਚ 'ਚ ਬੀਜੀ, ਆਪਾਂ ਕਹਿੰਦਾ 2 ਮਹੀਨੇ ਨਹੀਂ ਉੱਗਦੀ। ਵੈਸੇ ਇਹਨੂੰ ਕਹਿੰਦਾ ਮਤਲਬ ਬੀਜਣ ਦਾ ਸਹੀ ਸਮਾਂ ਤਾਂ ਅਪ੍ਰੈਲ ਦਾ ਮਹੀਨਾ ਹੀ ਸਹੀ। ਜੇ ਪੱਕੀ ਪੱਟੋਗੇ ਉਹਦਾ ਝਾੜ ਤਾਂ ਘਟੂਗਾ ਥੋੜ੍ਹਾ ਜਿਹਾ, 70-80 ਰੁਪਈਏ ਵਿਕ ਜੂਗੀ, 100 ਵੀ ਵਿਕ ਜਾਂਦੀ। ਜਿਵੇਂ ਹੁਣ ਇਹਦਾ 17-18% ਉੱਡ ਗਈ, ਸਾਨੂੰ ਰੇਟ ਵਧਾਉਣਾ ਪੈਣਾ। ਹੁਣ ਕੁਇੰਟਲ ਤੋਲ ਕੇ ਰੱਖੀ ਸੀ ਅਤੇ ਹੁਣ ਕੱਲ੍ਹ ਵੇਖਿਆ 18-19 ਕਿੱਲੋ ਘਟਦੀ ਹੈ ਕੁਇੰਟਲ ਦੀ, 21 ਕਿੱਲੋ ਵੀ ਘਟੀ ਕਹਿੰਦਾ ਮਤਲਬ ਪੂਰੀ ਤੋਲ ਕੇ ਰੱਖੀ ਸੀ। ਅਤੇ ਉਹਦੇ ਕਰਕੇ ਫਿਰ ਉਹ ਕਹਿੰਦੇ ਯਾਰ, ਮੈਂ ਕਿਹਾ ਭਾਈ ਇਹਨੂੰ ਉਬਾਲ ਕੇ ਸੁਕਾ ਕੇ ਇਹ 'ਤੇ ਪਾਊਡਰ ਬਣਾ ਕੇ ਵੇਚਦੇ ਅਸੀਂ ਤਾਂ ਢੰਗ ਜੀ। ਇਹਨੂੰ ਵੱਟਾਂ ਬਣਾ ਕੇ, ਜਿਹਨੇ ਤਾਂ ਘਰੇਲੂ ਪੱਧਰ 'ਤੇ ਬੀਜਣੀ ਉਹ ਤਾਂ ਆਮ ਵੱਟਾਂ ਬਣਾ ਕੇ ਬੀਜ ਦੇਵੇ, ਕੋਈ ਚੱਕਰ ਨਹੀਂ ਬਾਹਲਾ, ਮਰਲੇ ਦੋ ਮਰਲਿਆਂ ਦਾ ਕਿੰਨਾ ਹੁੰਦਾ। ਜਿਵੇਂ ਆਲੂ ਬੀਜਦੇ ਉਵੇਂ ਇਹ ਬੀਜੀ ਜਾਂਦੀ ਹੈ। ਅਤੇ ਜਿਨ੍ਹਾਂ ਨੇ ਵੱਡੀ ਪੱਧਰ 'ਤੇ ਬੀਜਣਾ ਉਹ ਕਿਸਾਨਾਂ ਨੂੰ ਪਤਾ ਹੀ ਹੈ ਕਿਵੇਂ ਬੀਜਣੀ ਹੈ। ਵੈਸੇ ਕਿ ਉਹ ਤਾਂ ਅਸੀਂ ਆਲੂ ਵਾਲੀ ਮਸ਼ੀਨ ਨਾਲ ਬੀਜਦੇ ਹਾਂ। ਜਿੰਨੇ ਵੀ ਵੱਡੇ ਪੱਧਰ 'ਤੇ ਕਿੱਲਾ ਦੋ ਕਿੱਲਿਆਂ ਵਾਲੇ ਆ, ਉਹ ਤਾਂ ਆਲੂ ਵਾਲੀ ਮਸ਼ੀਨ ਨਾਲ ਬੀਜਦੇ ਆ। ਬੀਜ ਬਾਈ ਇਹਦਾ 8 ਕੁਇੰਟਲ ਕੀ ਬੰਦੇ ਪੂਰੇ ਸਿੱਟਣ ਵਾਲੇ ਚੰਗੇ 8.5-9 ਕੁਇੰਟਲ 'ਤੇ ਵੀ ਜਾ ਵੜਦੀ ਗੱਲ, ਬੰਦਿਆਂ ਦੇ ਐਂ ਰੱਖਣ 'ਤੇ ਹੁੰਦਾ ਸਪੀਡ ਕਿੰਨੀ ਹੈ। ਜੇ ਬੰਦਾ ਜਿੱਲਾ ਹੈ ਤੇ ਸਾਡੇ ਹੁਣ ਪੀਰੀਅਡ 7 ਕੁਇੰਟਲ ਵੀ ਝਾੜ ਘੱਟ ਗਿਆ। 8 ਕੁਇੰਟਲ ਬੀਜ ਦਾ ਤਾਂ ਪਵੇ, 8 ਤੋਂ ਉੱਪਰ ਪਵੇ, ਕਹਿੰਦਾ ਮੰਨ ਲਓ ਸਹੀ ਤਾਂ ਫੇਰ ਹੈ। ਕੁਇੰਟਲ ਵੀ ਘੱਟੋ ਘੱਟ ਦਾ ਕਨਾਲ ਦਾ ਪਵੇ, 8 ਕੁਇੰਟਲ ਵੀ ਕਿੱਲੇ ਤੋਂ, ਫਿਰ ਪ੍ਰੋਡਕਸ਼ਨ ਵੀ ਨਹੀਂ ਵਿਰਲੀ ਰਹਿ ਜਾਂਦੀ, ਫਿਰ ਕੱਖ ਹੋ ਜਾਂਦਾ। ਨਵੇਂ ਬੰਦੇ ਨੂੰ ਜੇ ਸ਼ੁਰੂ ਕਰਨੀ, ਸਭ ਤੋਂ ਪਹਿਲਾਂ ਤਾਂ ਇਹ ਸਬਜ਼ੀ 'ਚ ਆਉਂਦੀ ਹੈ। ਅਤੇ ਸਬਜ਼ੀ ਦੇ ਵਿੱਚ ਸਬਜ਼ੀ ਦਾ ਮਤਲਬ ਹੀ ਆ ਵੀ ਸਾਰੇ ਜੀਅ ਹੋਣ ਘਰ ਦੇ ਸਹਿਮਤ, ਠੀਕ ਹੈ ਨਾ। ਇੱਕ ਬੰਦਾ ਕਹਿੰਦਾ ਲਾਉਣੀ ਆ, ਦੋ ਘਰ ਦੇ ਕਹਿੰਦੇ ਨਹੀਂ ਲਾਉਣੀ, ਜੇ ਨਹੀਂ ਲਾਉਣੀ ਚਾਹੀਦੀ ਉਹ ਹਲਦੀ ਨਹੀਂ ਕਾਮਯਾਬ ਹੋਣੀ ਤੁਹਾਡੀ। ਪਰ ਉਹਨੂੰ ਮਰਲਿਆਂ ਦੇ ਹਿਸਾਬ ਨਾਲ ਸ਼ੁਰੂ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਅੰਡਰਗਰਾਊਂਡ ਫਸਲ ਹੈ, ਜਿਹੜੀ ਜ਼ਮੀਨ 'ਚ ਪੈਦਾ ਹੁੰਦੀ, ਜਿਹਦੇ ਪੱਤੇ ਬਾਹਰ ਹੈ, ਅਰਬੀ, ਆਲੂ, ਹਲਦੀ, ਇਹ ਜੇ ਤੁਹਾਡੇ ਕੋਲ ਬੀਜ ਆਪਦਾ ਤਾਂ ਤੁਸੀਂ 100% ਕਾਮਯਾਬ ਹੈ। ਜੇ ਤੁਸੀਂ ਬੀਜ ਸਾਰਾ ਮੁੱਲ ਲੈ ਕੇ ਪਾਓਗੇ ਤਾਂ ਤੁਹਾਨੂੰ ਨਹੀਂ ਆਮਦਨ ਮਿਲਣੀ। ਇੱਕ ਪੱਲੇ ਤੁਸੀਂ ਜਿੰਨੇ ਫਾਈਨੈਂਸ਼ਲੀ ਤਕੜੇ ਆ, ਕਿਉਂਕਿ ਇਹਦੇ ਨਾਲ ਇਹ ਪਹਿਲੇ ਸਾਲ ਤੁਸੀਂ ਕਨਾਲ ਬੀਜੋਗੇ, 10 ਮਰਲੇ ਬੀਜੋਗੇ, ਇੱਕ ਤਾਂ ਤੁਹਾਨੂੰ ਇਹਦਾ ਪਤਾ ਲੱਗ ਜੂ ਵੀ ਇਹਦੀ ਸਾਂਭ ਸੰਭਾਲ ਕੀ ਹੈ, ਇਹਦਾ ਕਿਵੇਂ ਪ੍ਰੋਸੈਸ ਕਰਨਾ ਅਤੇ ਨਾਲੇ ਤੁਹਾਡਾ ਬੀਜ ਬਣ ਜੂ।
ਵੀ ਇੱਕੇ ਦਮ ਸ਼ੁਰੂ ਛਾਲ ਮਾਰਨ ਦੀ ਬਜਾਏ ਇਹਨੂੰ ਹੌਲੀ ਹੌਲੀ ਕਿਸ਼ਤਾਂ 'ਚ ਲਓ, ਵੀ ਤੁਹਾਡਾ ਪਰਿਵਾਰ ਸਹਿਮਤ ਆ, ਵੀ ਪਹਿਲਾਂ ਇਹਨੂੰ ਉਬਾਲਣਾ, ਕੋਲੇ ਸੇਕ 'ਤੇ ਖੜ੍ਹਨਾ, ਜਿਵੇਂ ਗੰਨਾ ਬਣਾਉਣੇ, ਗੁੜ ਬਣਾਉਣੇ ਆਪਾਂ, ਫਿਰ ਉਹਨੂੰ ਸੁਕਾਉਣਾ, ਫਿਰ ਉਹਨੂੰ ਹੌਲੀ ਹੌਲੀ ਪਿਸਾ ਕੇ ਪੈਕਿੰਗ ਕਰਨੀ, ਪੈਕਿੰਗ ਕਰਕੇ ਸਟਿੱਕਰ ਲਾਉਣਾ। ਵੀ ਮਿਹਨਤ ਵਾਲਾ ਕੰਮ ਹੈ, ਵੀ ਐਂ ਨਹੀਂ ਵੀ ਆਪਾਂ ਹਲਦੀ ਅੱਜ ਫਸਲ ਵੱਢੀ ਅਤੇ ਕੱਲ੍ਹ ਨੂੰ ਮੰਡੀ ਸੁੱਟਤੀ, ਉਹ ਕੰਮ ਹੈ ਨਹੀਂ ਇਹਦੇ 'ਚ।
ਤੇ
ਉਹ ਦੋ ਤਰ੍ਹਾਂ ਦਾ ਬੀਜ ਹੁੰਦਾ ਜੀ ਇੱਥੇ ਹੁਣ, ਇੱਕ ਤਾਂ ਬਲਬ ਹੁੰਦੇ ਆ, ਇੱਕ ਮਦਰ ਰੂਟ ਹੈ, ਦੋਨੇ ਬੀਜ ਵਾਸਤੇ ਵਰਤੇ ਜਾਂਦੇ, ਕੋਈ ਚੱਕਰ ਨਹੀਂ।
ਜੀ। ਹੂੰ। ਜੀ।
ਸਾਡੇ ਕੋਲ ਯਾਰ ਕਿ ਬੀਜ ਕਈ ਬੰਦੇ ਮੈਕਸੀ ਹਲ ਗਏ ਆ, ਕਹਿੰਦੇ ਯਾਰ ਸਾਨੂੰ ਜਿਵੇਂ ਆਉਂਦਾ ਬੈਠਾ ਉਵੇਂ, ਅਤੇ ਉਹਦੇ ਕੋਈ ਬਾਹਲਾ ਫਰਕ ਨਹੀਂ ਪੈਂਦਾ। ਕਹਿੰਦਾ ਮਤਲਬ ਜੇ ਬਲਬ ਬੀਜੇ ਹੁਣ ਤਾਂ ਉਹਦਾ ਥੋੜ੍ਹਾ ਬੀਜ ਵੱਧ ਪੈ ਜਾਂਦਾ। ਇਹਨੂੰ ਉਬਾਲਣ ਦਾ ਵੀ ਨਾ ਇਹਦੀ ਜਰਮੀਨੇਸ਼ਨ ਖਤਮ ਕਰਨੀ ਆਪਾਂ ਯਾਰ ਹੁਣ ਇਹਨੇ। ਅਤੇ ਜੇ ਇਹਨੂੰ ਤੁਸੀਂ ਹੋਰ ਤਰੀਕੇ ਨਾਲ ਘਰੇਲੂ ਪੱਧਰ 'ਤੇ ਤੁਸੀਂ 1000 ਰੁਪਏ ਕਿੱਲੋ ਵਾਲਾ ਪਾਊਡਰ ਵਰਤਣਾ। ਹੁਣ ਮੈਂ ਗੱਲ ਗਿਆ ਮੂਰਗੇ ਦੇ ਵਿੱਚ, ਆਸਾਮ ਦੇ ਵਿੱਚ ਲੋਕ ਮਿਹਨਤੀ ਹੈ, ਸਾਡੇ ਵੀ ਦੋਸਤ ਮਿੱਤਰ ਹੈ, ਮਿਹਨਤੀ ਬਹੁਤ ਹੈ, ਹਜੇ ਵੀ ਉਹ ਸਾਦੇ ਜੀਵਨ ਬਤੀਤ ਕਰਦੇ ਰਾਜਸਥਾਨ ਦੇ ਲੋਕ, ਹੋਰ ਕੀ ਬੰਦੇ। ਜੇ ਤੁਸੀਂ ਹਲਦੀ ਨੂੰ ਵਧੀਆ ਢੰਗ ਵਧੀਆ ਬਣਾਉਣਾ, ਇੱਕ ਮੈਂ ਤੋਹਫਾ ਬਣਾਉਣਾ ਯਾਰ ਵੀ ਵਧੀਆ ਟੋਪ ਦੀ ਹਲਦੀ ਹੈ, ਉਹ ਤੁਹਾਨੂੰ ਬਾਜ਼ਾਰ ਤੋਂ ਨਹੀਂ ਮਿਲਣੀ। ਉਹਨੂੰ ਤੁਸੀਂ ਕੀ ਕਰਨਾ ਹੈ, ਹਲਦੀ ਦੀ ਇਹਨੂੰ ਕੱਦੂਕਸ਼ ਕਰ ਲਓ ਅਤੇ ਧੁੱਪੇ ਸੁਕਾ ਲਓ, ਫਿਰ ਉਹ ਹਲਦੀ ਬਣ ਗਈ ਨਾ, ਫਿਰ ਕਹਿਣਾ ਮੰਨ ਲਓ ਉਹ ਤਾਂ ਫਿਰ ਸਿਰਾ ਹੀ ਆ, ਉਹਦਾ ਤਾਂ ਕੋਈ ਮੁਕਾਬਲਾ ਹੈ ਨਹੀਂ।
ਸੁਕਾਉਣ ਤੋਂ ਬਾਅਦ ਕੀ?
ਬਸ ਸੁਕਾਉਣ ਤੋਂ ਬਾਅਦ ਪਾਊਡਰ ਬਣਾ ਲਓ ਕੱਦੂਕਸ਼ ਕਰਕੇ।
ਠੀਕ ਹੈ।
ਸਾਡੇ ਹੁਣ ਜਿੰਨੇ ਹੋਰ ਲੋਕ ਆ, ਹਲਦੀ 5 ਕਿਲੋ 10 ਕਿਲੋ 20 ਵਾਸਤੇ ਤਾਂ ਘੱਟ ਜਾਂਦੀ ਲੋਕਾਂ ਨੂੰ ਹੁੰਦਾ, ਉਹਦਾ ਟੇਸਟ ਹੀ ਵੱਖਰਾ ਹੈ, ਉਹ ਇੱਕ ਬਹੁਤ ਵੱਡੀ ਮੈਡੀਸਨ ਬਣ ਜਾਂਦੀ ਜਿਹਨੂੰ ਆਪਾਂ ਸੋਚ ਨਹੀਂ ਸਕਦੇ, ਮੰਡੀ 'ਚ ਨਹੀਂ ਤੁਹਾਨੂੰ ਮਿਲ ਸਕਦੀ ਉਹ। ਜ਼ਿਕਰ ਬੰਦਾ ਘਰ ਜੋਗੀ ਬਣਾ ਲਊ, ਅਸੀਂ ਨਹੀਂ ਬਣਾ ਸਕਦੇ ਕੱਦੂ, ਅਸੀਂ ਘਰ ਜੋਗੀ ਤਾਂ ਬਣਾ ਲੈਂਦੇ ਹਾਂ। ਥੋੜ੍ਹੀ ਬਹੁਤੀ 20 40 20 30 ਕਿਲੋ ਬਣਾਈ ਸੀ ਪਿਛਲੇ ਵਾਰ, 50 ਕਿਲੋ ਬਣ ਜੂ, 60 ਕਿਲੋ ਬਣ ਜੂਗੀ। ਹੁਣ ਲਾਈਆਂ ਕੁੜੀਆਂ ਘਰੇ ਕਰੀ ਜਾਂਦੀਆਂ ਕੱਦੂਕਸ਼। ਅਤੇ ਕਹਿਣਾ ਮਤਲਬ ਵੀ ਉਹ ਜਿਹੜੀ ਹਲਦੀ ਉਹ ਅਣਮੁੱਲੀ ਹੈ ਚੀਜ਼।
ਤੇ
ਕਿੱਲੇ ਦਾ ਵੇਖੋ ਯਾਰ ਕਿ 8000 ਰੁਪਈਆ ਬੀਜ ਸੀਗਾ, ਅਤੇ ਜੇ 8 ਕੁਇੰਟਲ ਬੀਜ ਪੈ ਕੇ 7000 ਨੂੰ ਮਿਲ ਜਾਊ, 50,000 ਰੁਪਈਏ ਦਾ ਬੀਜ ਪੈ ਜਾਂਦਾ ਤੁਹਾਡਾ ਘੱਟੋ ਘੱਟ। ਅਤੇ ਖਾਦਾਂ ਖੂਦਾਂ ਵੀ ਪੈ ਜਾਂਦੀਆਂ, ਰੂੜੀ ਰਾੜੀ ਕਾਫੀ ਪੈ ਜਾਂਦੀ ਇਹਨੂੰ। ਹੁਣ ਪੋਲਟਰੀ ਰੇਹ ਪਾਉਣੀ ਬੜੀ ਮਹਿੰਗੀ ਹੈ, 20,000 ਦੀ ਤੁਹਾਨੂੰ ਰੇਹ ਨੂੰ ਪੈ ਜੂ ਤੁਹਾਡੀ ਘੱਟੋ ਘੱਟ। ਅਸੀਂ ਜ਼ਿਆਦਾ ਪੋਲਟਰੀ ਰੇਹ ਪਾਉਣੇ, ਜ਼ਿਆਦਾ ਮਹਿੰਗੀ ਪੈਂਦੀ ਹੈ, 20,000 ਦੀ ਕਿੱਲੇ 'ਚ, 22,000 ਦੀ, ਪਿਛਲੇ 23,000 ਦੀ ਪੈ ਗਈ ਸੀ। ਅਤੇ ਜੇ ਕਿਸੇ ਨੇ ਉਹ ਦੂਜੀਆਂ ਖਾਦਾਂ ਪਾਉਣੀਆਂ ਰਸਾਇਣਿਕ, ਇਹਨੂੰ ਦੋ ਬੈਗ ਲੈ ਜਾਂਦੀ, 3 ਬੈਗ DAP ਦੇ, 2 ਗੱਟੇ ਪੋਟਾਸ਼ ਦੇ ਲਊਗੀ, ਥੋੜ੍ਹੀ ਬਹੁਤੀ ਸੁਪਰ ਲੈ ਜੂਗੀ, ਅਤੇ ਯੂਰੀਆ ਯਾਰੀਆ ਜੇ ਥੋੜ੍ਹੀ ਬੜੀ ਨਰਮਾ 'ਤੇ ਪਾ ਦੇ ਬੰਦਾ, ਨਹੀਂ ਨਾ ਪਾਵੇ, ਕੋਈ ਚੱਕਰ ਨਹੀਂ। ਜੇ ਰੂੜੀ ਰਾੜੀ ਪਾਈ ਫਿਰ ਯੂਰੀਆ ਯਾਰੀਆ ਪਾਉਣ ਦੀ ਲੋੜ ਨਹੀਂ ਇਹਨੂੰ ਯਾਰ, ਅਸੀਂ ਤਾਂ ਨਹੀਂ ਪਾਈ ਕਿਤੇ, ਕਹਿੰਦਾ ਵੱਲੋਂ
ਮਤਲਬ ਲੱਖ ਰੁਪਈਆ ਖਰਚਾ ਲੱਗ ਜਾਂਦਾ।
ਲੱਖ ਰੁਪਏ ਖਰਚਾ ਆ ਜਾਂਦਾ। ਹਾਂ,
ਤੇ ਆਮਦਨ ਫਿਰ ਕਿਵੇਂ ਆਉਂਦੀ ਹੈ?
ਆਮਦਨ ਜੀ ਇਹਦਾ 15 ਕੁਇੰਟਲ ਪਾਊਡਰ ਬਣਦਾ ਅਤੇ ਇਹਨੂੰ ਅਸੀਂ 400 ਨੂੰ ਕਿੱਲੋ ਵੇਚਦੇ ਕਹਿੰਦਾ ਵੱਲੋਂ। ਆਮਦਨ ਹੌਲੀ ਹੌਲੀ ਆਉਂਦੀ ਹੈ, ਹੌਲੀ ਹੌਲੀ, ਇੱਕਦਮ ਨਹੀਂ ਵੀ ਆਪਾਂ ਨੂੰ ਇਕੱਠੇ ਪੈਸੇ ਆਣਗੇ ਇੱਕ ਸਾਲ ਤੱਕ। ਹੁਣ ਸਾਡੇ ਕੋਲ ਹਲਦੀ ਥੋੜ੍ਹੀ ਜਿਹੀ ਮਤਲਬ 2-3 ਕੁਇੰਟਲ ਪੁਰਾਣੀ ਜਿਵੇਂ ਆਪਾਂ ਰੱਖੀ, ਉਹ ਹੁਣ ਲਈ ਜਾਂਦੇ, ਉਹਦੇ ਬਾਅਦ ਨਵੀਂ ਹੁਣ ਦੇਵਾਂਗੇ ਮਈ ਦੇ ਐਂਡ 'ਚ ਜਾ ਕੇ।
ਲੱਖ ਰੁਪਈਆ ਖਰਚ ਕੇ ਕਿੰਨੇ ਮਤਲਬ?
ਚਲੋ 2.5-3 ਲੱਖ ਰੁਪਏ ਕਿੱਲਾ ਬਚਦਾ ਹੀ ਹੈ।
ਖਰਚੇ ਖੁਰਚੇ ਕੱਢ ਕੇ ਕੋਈ ਮਾੜਾ ਨਹੀਂ ਕੰਮ ਕਹਿੰਦਾ ਵੱਲੋਂ, ਪਰ ਮਿਹਨਤ ਵਾਲਾ ਕੰਮ ਤਾਂ ਹੈਗਾ ਵੀ ਹਾਂ, ਲੋਕ ਮਿਹਨਤ ਤੋਂ ਡਰਦੇ, ਅਸੀਂ ਮਿਹਨਤ ਕਰਦੇ ਹਾਂ, ਕੋਈ ਛੋਟੇ ਕਿਸਾਨ ਹੈ।
ਜੀ।
ਵਰਾਇਟੀਆਂ ਇਹਦੀਆਂ ਜੀ 14 ਵਰਾਇਟੀਆਂ ਟੋਟਲ ਇੰਡੀਆ ਦੇ ਵਿੱਚ।
ਪੰਜਾਬ 'ਚ ਪ੍ਰਚਲਿਤ ਦੱਸ ਦਿਓ ਜੀ।
ਪੰਜਾਬ ਦੇ ਵਿੱਚ ਤਾਂ ਪੰਜਾਬ ਹਲਦੀ ਨੰਬਰ 1 ਹੈ, ਪੰਜਾਬ ਹਲਦੀ ਨੰਬਰ 2 ਹੈ। ਕੋਈ ਅੰਬਾ ਹਲਦੀ ਹੋਰ ਚੀਜ਼ ਹੈ, ਉਹਦੀ ਕੋਈ ਬਾਹਲੀ ਖਪਤ ਨਹੀਂ, ਉਹਦਾ ਕਿੱਲੋ ਬੀਜ ਕੇ ਤਾਂ ਫਲੀ ਇੱਕ ਪਰਿਵਾਰ ਨੂੰ ਮੁੱਕ ਦਿੰਦਾ।
ਉਹ ਕਿਹੜੀ ਹੈ ਵੀਰੇ ਉਹ?
ਹਾਂ ਜੀ ਹਾਂ। ਜੇਕਰ ਦੂਸਰਾ ਮੋਟਾ ਜੱਟਾਂ ਵਾਲਾ ਹਿਸਾਬ ਆ, ਜਾਂ ਤੁਸੀਂ ਕਿੱਲੋ ਹਲਦੀ ਬੀਜਦੇ ਆ ਅਤੇ ਤੁਹਾਡੀ ਐਵਰੇਜ ਕੱਢੋ ਵੀ ਤੁਸੀਂ ਕਿੱਲੋ ਬੀਜਦੇ ਆ ਤਾਂ ਤੁਹਾਡੀ 10 ਕਿੱਲੋ ਹਲਦੀ ਜਿਹੋ ਜਿਹੀ ਬੀਜੀ ਉਹ ਜਿਹੀ ਹੋਣੀ ਚਾਹੀਦੀ, ਰਿਟਰਨ ਹੋਣੀ ਚਾਹੀਦੀ ਹੈ। ਜੇ ਤੁਹਾਡੀ 10 ਕਿੱਲੋ ਤੋਂ 9 ਕਿੱਲੋ 8 ਕਿੱਲੋ ਰਹਿੰਦੀ ਹੈ ਤਾਂ ਤੁਹਾਨੂੰ ਹਲਦੀ ਦੀ ਕਾਸ਼ਤ ਨਹੀਂ ਕਰਨੀ ਚਾਹੀਦੀ, ਤੁਹਾਡੀ ਸਾਂਭ ਸੰਭਾਲ ਦੇ 'ਚ ਕਮੀ ਹੈ। ਅਸੀਂ ਕਿੱਲੋ ਤੋਂ 12 13 ਕਿੱਲੋ ਦੇ 14 ਕਿੱਲੋ ਵਾਲੇ ਬੰਦੇ ਵੀ ਸਾਡੇ ਕੋਲ ਹੈਗੇ ਆ, ਵੀ 5 ਕਿੱਲੋ ਲੈ ਗਏ ਉਹਨਾਂ ਨੇ 60 65 ਕਿੱਲੋ ਕਹਿੰਦੇ ਬਈ ਤੋਲੀ ਅਸੀਂ ਹੋ ਗਈ। ਅਤੇ ਕਈ ਕਹਿੰਦੇ ਸਾਡੇ ਤਾਂ ਯਾਰ ਅਸੀਂ 5 ਕਿੱਲੋ ਲਗਾਈ ਅਤੇ ਸਾਡੀ ਤਾਂ ਇਹ 15 ਕਿੱਲੋ ਹੋਈ ਹੈ, ਉਹਦੀ ਹੋਣੀ ਚਾਹੀਦੀ 50 ਕਿੱਲੋ। ਅਤੇ ਮੈਂ ਕਿਹਾ ਵੀ ਤੇਰੀ, ਉਹ ਕਹਿੰਦਾ ਬਾਈ ਮੈਂ ਤਾਂ ਲਾ ਕੇ ਭੁੱਲ ਗਿਆ ਵੀ ਕੱਖ ਜਿਹਾ ਹੋ ਗਿਆ ਗੋਡੇ ਗੋਡੇ ਐਂ ਕਰਕੇ ਤਾਂ ਊਂ ਹੀ ਹੋ ਗਈ।
ਮਲਚ ਵਗੈਰਾ ਵੀ ਜ਼ਰੂਰੀ ਹੈ ਇਹਦੇ ਵਿੱਚ।
ਹਾਂ, ਮਲਚਿੰਗ ਜ਼ਰੂਰੀ ਹੈ, ਹੋਰ ਵੀ ਸਾਂਭ ਸੰਭਾਲ ਪਾਈ ਜ਼ਰੂਰੀ ਹੈ। ਅੱਜ ਕੱਲ੍ਹ ਮਸਾਲੇ ਦੀ ਫਸਲ ਜੇ ਗਲ ਗੁਲ ਗਈ, ਪੁਰਾਣੀ ਪੁਰਾਣੀ ਪੱਕੀ ਨੂੰ ਲਾਤਾ, ਗਲ ਗਈ ਤੇ ਮਸਾਲਾ ਥੋੜ੍ਹਾ ਲਾਂਭਾ ਹੋਊਗਾ। ਲੋਕੀ ਬੁੜੀਆਂ ਉਹਦੇ ਰੌਲਾ ਪਾ ਦਿੰਦੀਆਂ ਵੀ ਹਲਦੀ ਸਮੈਲ, ਸਮੈਲ ਸਬਜ਼ੀ ਦੀ ਸਮੈਲ ਆਉਂਦੀ ਆ ਹਲਦੀ, ਉਹਦੇ ਵਾਲਾ ਕਹਿਣਾ ਬਾਈ ਸਾਨੂੰ ਪੈਸੇ ਦੇ। ਆਪਣੇ ਤਾਂ ਜੀ 10 ਕੁ ਮਹੀਨਿਆਂ ਦੀ ਤਿਆਰ ਹੁੰਦੀ, 10 11 ਮਹੀਨੇ ਲੈ ਜਾਂਦੀ ਹੈ ਸਹੀ। ਅਸੀਂ ਥੋੜ੍ਹੀ ਇਹਨੂੰ ਪਟਾਉਣੇ, ਇਹਨੂੰ ਪੜਦੇ ਥੋੜ੍ਹੀ ਪਕਾ ਕੇ, ਥੋੜ੍ਹੀ ਪੱਕ ਜੇ, ਅੱਖਾਂ ਜ਼ਿਆਦਾ ਬਣ ਜਾਣ, ਇਹਦਾ ਵੇਟ ਤਾਂ ਘੱਟ ਜਾਂਦਾ, ਪਰ ਸਾਨੂੰ ਬੀਜ ਦੇ ਵਿੱਚ ਤੇ ਹੁਣ ਮਸਾਲੇ ਕੋਈ ਲਾਂਭਾ ਨਹੀਂ ਆਉਂਦਾ। ਜੇ ਥੋੜ੍ਹੀ ਕੱਚੀ ਪੱਟ ਦਾਂਗੇ ਪ੍ਰੋਡਕਸ਼ਨ ਤਾਂ ਵੱਧ ਜੂਗੀ, ਅਤੇ ਪਰ ਉਹ ਹਲਦੀ ਜਿਹੜੀ ਤੁਹਾਨੂੰ ਦੇਵਾਂਗੇ ਉਹ ਖਰਾਬ ਹੋਣ ਦਾ ਚਾਂਸ, ਸਾਨੂੰ ਕੀੜਾ ਕੂੜਾ ਪੈਣ ਦਾ, ਸਲਾਬ ਵਾਲੀ ਚੀਜ਼ ਤਾਂ ਕੋਈ ਵੀ ਖਰਾਬ ਹੋਣੀ ਹੈ।
ਜੀ।